ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, RS ਆਰਗੈਨਿਕ ਵੱਲੋਂ ਜਿਹੜੀ ਕਣਕ ਬੀਜੀ ਗਈ ਆ, ਬਿਲਕੁਲ ਆਰਗੈਨਿਕ ਹੈ ਜੀ ਤੇ ਇਹ ਬਹੁਤ ਵਧੀਆ ਬੂਟਾ ਗਰੋਥ ਕਰ ਰਿਹਾ ਜੀ। ਇਹਦੇ ਵਿੱਚ ਕੋਈ ਵੀ ਹਰਬੀਸਾਈਡ ਜਾਂ ਪੈਸਟੀਸਾਈਡ ਨਹੀਂ ਪਾਇਆ ਗਿਆ ਤੇ ਬਹੁਤ ਵਧੀਆ ਇਹਦੇ ਰਿਜ਼ਲਟ ਆ ਜੀ। ਤੇ ਇਹ ਵੀ ਜਲਦੀ ਤੁਹਾਡੇ ਰੂਬਰੂ ਹੋਣ ਜਾ ਰਹੀ ਹੈ ਜੀ, ਜਿਹੜੀ ਇਹ ਕਣਕ ਆ ਜੀ। ਜੇ ਕਿਸੇ ਨੂੰ ਲੋੜ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਜੀ। RS Organics, ਪਿੰਡ ਬੱਦੂਪੁਰ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ। ਫੋਨ ਨੰਬਰ 9814334043। ਤੇ ਨਾਲ ਹੀ ਅਸੀਂ ਢਿੰਗਰੀ ਮਸ਼ਰੂਮ ਦਾ ਵੀ ਬਿਜ਼ਨਸ ਸ਼ੁਰੂ ਕਰਤਾ ਜੀ। ਉਹ ਵੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਆਪਾਂ ਦੇਵਾਂਗੇ ਜੀ। ਬਿਲਕੁਲ ਆਰਗੈਨਿਕ ਪ੍ਰੋਡਕਟ, ਬਾਗਬਾਨੀ ਵਿਭਾਗ ਦੇ ਸਹਿਯੋਗ ਨਾਲ ਆਪਾਂ ਇਹ ਸ਼ੁਰੂ ਕੀਤਾ ਜੀ। ਜੇ ਕਿਸੇ ਨੂੰ ਲੋੜ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਇੱਥੇ ਮੈਂ ਪਹਿਲਾਂ ਵੀ 1121 ਬਾਸਮਤੀ ਲਗਾਈ ਸੀ, ਬਹੁਤ ਵਧੀਆ ਰਿਜ਼ਲਟ ਆਇਆ ਜੀ ਤੇ ਕੋਈ ਵੀ ਪੈਸਟੀਸਾਈਡ ਨਹੀਂ ਹੈ ਜੀ। Thank you friends, thank you.